ਹਰ ਮਨੋਰੋਗ depression ਨਹੀਂ ਹੁੰਦਾ। ਹਰ ਸਾਈਕੈਟ੍ਰਿਸਟ ਕੋਲ ਜਾਣ ਵਾਲਾ ਬੰਦਾ ਡਿਪਰੈਸ ਨਹੀਂ ਹੁੰਦਾ। ਐਂਗਜ਼ਾਇਟੀ ਡਿਸਆਰਡਰਸ depression ਤੋਂ ਜ਼ਿਆਦਾ ਕਾਮਨ ਨੇ। ਸਾਈਕੋਸਿਸ ਤੇ ਬਾਈਪੋਲਰ ਡਿਸਆਰਡਰ depression ਤੋਂ ਜ਼ਿਆਦਾ ਸਿਵੀਅਰ ਨੇ, ਸੰਗੀਨ ਨੇ। ਤਾਂ ਜਦੋਂ ਆਪਾਂ ਸਭ ਕੁਝ ਹੀ depression ਕਹਿੰਦੇ ਆ, ਤਾਂ ਸਾਨੂੰ ਸਹੀ depression ਦਾ ਪਤਾ ਹੀ ਨਹੀਂ ਲੱਗਦਾ। ਸਹੀ depression ਤਾਂ ਇਦਾਂ ਹੋ ਸਕਦਾ ਕਿ ਤੁਹਾਡੇ ਨਾਲ ਵਾਲੇ ਨੂੰ ਜਾਂ ਤੁਹਾਨੂੰ ਖੁਦ ਨੂੰ ਹੋਵੇ ਜਾਂ ਮੈਨੂੰ ਖੁਦ ਨੂੰ ਹੋਵੇ ਤੇ ਸਾਨੂੰ ਕਈ ਵਾਰ ਪਤਾ ਹੀ ਨਾ ਲੱਗੇ। ਬਿਨਾਂ ਮਤਲਬ ਐਨਰਜੀ ਲੋ ਰਹਿਣਾ, ਮਨ ਥੋੜਾ ਉਚਾਟ ਉਦਾਸ ਰਹਿਣਾ, ਦਿਲਚਸਪੀ ਘਟ ਜਾਣਾ, ਲਗਾਤਾਰ 2 ਹਫ਼ਤੇ ਰਹੇ, ਮਾਈਲਡ, ਮੋਡਰੇਟ, ਸਿਵੀਅਰ ਕਿਸੇ ਵੀ ਤਰ੍ਹਾਂ ਦਾ depression ਇਹ ਹੋ ਸਕਦਾ। ਹੋ ਸਕਦਾ ਇਹਨੂੰ ਇਲਾਜ ਦੀ ਵੀ ਲੋੜ ਹੋਵੇ, ਪਰ ਮੈਕਸਿਮਮ ਲੋਕ ਆਪਣੇ ਨੂੰ ਧੱਕੀ ਜਾਂਦੇ, ਇਲਾਜ ਨਹੀਂ ਲੈਂਦੇ, 70-80% ਤੱਕ ਲੋਕ। ਉਹਦੇ ਕਰਕੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਕਿੱਸੇ ਸੁਣਦੇ ਹੋ, ਦੇਖਦੇ ਹੋ, ਰੋਡ ਰੇਜ ਹੁੰਦੀ ਹੈ, ਗੁੱਸਾ ਹੁੰਦਾ, ਘਰ 'ਚ ਕਲੇਸ਼ ਹੁੰਦਾ। ਇਹ ਸਾਰੇ ਐਗਜ਼ਾਮਪਲਸ ਨੇ ਜਦੋਂ ਇਹ ਬਰਨ ਆਊਟ ਹੋ ਚੁੱਕਿਆ ਹੈ, depression ਅਨਟ੍ਰੀਟਡ ਹੈ, ਤੇ ਉਹ ਬਾਹਰ ਨਿਕਲਦਾ, ਬੈਡ ਕੋਪਿੰਗ 'ਚ ਨਿਕਲਦਾ। ਤਾਂ ਇਸ ਕਰਕੇ ਆਓ ਅੱਜ ਇੱਕ ਫੈਸਲਾ ਲਈਏ ਕਿ ਅਸੀਂ depression ਨੂੰ ਸਮਝਣਾ ਹੈ, depression ਦੇ ਨਾਲ ਲੜਨਾ ਹੈ।